ਕੁਝ ਮਿੰਟ ਦੁਆਰੇ ਬੋਲਦੇ ਸੇਵਾਦਾਰ ਪਿੰਡ ਬੂੜਾ ਗੁਜਰ ਤੋਂ ਗੱਲ ਕਰ ਰਹੇ ਆ ਅਸੀਂ ਸਾਰੇ ਸੇਵਾਦਾਰ ਮਤਲਬ ਇਕੱਠੇ ਹੋ ਗਏ ਮਤਲਬ ਇਹਨਾਂ ਹਰ ਬੀੜ ਤਾਂ ਦੀ ਪਸ਼ੂਆਂ ਦੇ ਜਾਰੇ ਲਈ ਸੇਵਾ ਲੈ ਕੇ ਆਏ ਸੀਗੇ ਤੇ ਅਸੀਂ ਸਾਰਿਆਂ ਨੂੰ ਅਪੀਲ ਇਹੀ ਕਰਦੇ ਹਾਂ ਰਸਣ ਲੈ ਕੇ ਆਓ ਦੀ ਜੋ ਸ਼ਰਧਾ ਸੇਵਾ ਲੈ ਕੇ ਜਰੂਰ ਆਓ ਪਰ ਕਿਸੇ ਸੰਸਥਾ ਦੇ ਥਰੂ ਆਓ ਕੋਈ ਆ ਆ ਦੇ ਇੱਥੇ ਬੰਦਾ ਪਹਿਲਾਂ ਠੱਲੋ ਉਹਦੇ ਲਈ ਆਓ ਕੱਲੇ ਆਪ ਦੀ ਮਰਜ਼ੀ ਨਾਲ ਲੈ ਕੇ ਨਾ ਆਓ ਇਹ ਮਤਲਬ ਜਿਹੜੇ ਮਤਲਬ ਬੰਨ ਹੈਗੇ ਉੱਥੇ ਐ ਬੈਠੇ ਜੇ ਮੰਡੀਆਂ 'ਚ ਮਤਲਬ ਆਰਥਿਕ ਵੇਲੇ ਬੈਠੇ ਹੁੰਦੇ ਆ ਇਹ ਕੀ ਕਰਦੇ ਆ ਆਪਣੇ ਤੋਂ ਰਾਸ਼ਨਲ ਮਤਲਬ ਇਨਾਂ ਨੇ ਰਾਸ਼ਨ ਵੀ ਲਵਾਉਂਦੇ ਆ ਆਪਣੇ ਤੋਂ ਆਪਣੀ ਸੇਵਾ ਹੁੰਦੀ ਆ ਆਪਣੇ ਤੋਂ ਡਾਂਗਾਂ ਲਵਾਉਂਦੇ ਆ ਇੱਥੇ ਵੀ ਇੱਥੇ ਲਾ ਕੇ ਜਾਂ ਨਹੀਂ ਲਾਉਂਦੇ ਤੇ ਕੋ ਮਤਲਬ ਨਖਰੇ ਕਰਦੇ ਆ ਇਹ ਤਾਂ ਇਨਾਂ ਤੋਂ ਬਚੋ ਜੇ ਬਾਬਾ ਜੀ ਕਾਰ ਸੇਵਾ ਵਾਲੇ ਹੋਗੇ ਇਨਾਂ ਨਾਲ ਕੰਟੈਕਟ ਕਰੋ ਤੁਸੀਂ ਜਾਂ ਤੁਹਾਡਾ ਕੋਈ ਹੋਰ ਤੁਹਾਡਾ ਭਰੋਸੇਯੋਗ ਵੀ ਸਸਾ ਹੈਗੀ ਆ ਉਹਦੇ ਨਾਲ ਕੰਟੈਕਟ ਕਰੋ ਐਵੇਂ ਇਨਾਂ ਲਟੇਰਿਆਂ ਦਾ ਸਨਾਨ ਚੜੋ ਆਪਣੀ ਸੇਵਾ ਇਕੱਠੀ ਕੀਤੀ ਹੁੰਦੀ ਸ਼ਰਧਾ ਨਾਲ ਤੁਖੇ ਰਹਿ ਕੇ ਦਿਨ ਦਾ ਇੱਕ ਕਰਕੇ ਇਹ ਲੋਕ ਜਿਹੜੇ ਕੀ ਹੈ ਆਪਣੇ ਬੰਦਾਂ ਤੇ ਬੈਠੇ ਆ ਉਹ ਤੰਬੂ ਜੇ ਲਾ ਕੇ ਤਰਪਾਲਾ ਪਾ ਕੇ ਕੋਈ ਕੀ ਪਤਾ ਕੀ ਦੇ ਲਟੇਰੇ ਕੋਈ ਸਰਕਾਰ ਦਾ ਕੋਈ ਕੀ ਦਾ ਸਾਰੇ ਚਮਚੇ ਇਹ ਇਹਨਾਂ ਤੋਂ ਬਚੋ ਆਪਾਂ ਤੇ ਇਹ ਸਾਰਿਆਂ ਨੂੰ ਅਪੀਲ ਕਰਦੇ ਆ ਸਾਡੇ ਨਾਲ ਐ ਹੋਈ ਆ ਸਾਨੂੰ ਲੈ ਕੇ ਆਏ ਆ ਬਸ ਉਹ ਬਹਿ ਕੇ ਬੰਨ ਤੇ ਉਹ ਕੀ ਕਾਪੀ ਲੈ ਲੈਂਦੇ ਆ ਕਿੰਨੇ ਗੱਟੇ ਲੈ ਗਏ ਕਿੰਨੇ ਲੈ ਗਏ ਇਹ ਤਾਂ ਐ ਕਰਦੀਆਂ ਪਰ ਅੱਛ ਲੈ ਬੁਲੀ ਲਾਉਣੀ ਹੁੰਦੀ ਐ ਇੱਥੇ ਜੇ ਮੈਲਜ ਆਪਾਂ ਗੰਨਾ ਲੈ ਕੇ ਆਏ ਹੁੰਦੇ ਆ ਤਾਂ ਇਹਨਾਂ ਤੋਂ ਬਚੋ ਆਪਾਂ ਸੰਗਤ ਸੇਵਾ ਲੈ ਕੇ ਆਏ ਆ ਠੀਕ ਹੈ ਆਪਾਂ ਘਰ ਘਰ ਤੱਕ ਪੰਚਾਉਣਾ ਪਰ ਘਰ ਘਰ ਤੱਕ ਆਪਾਂ ਨਹੀਂ ਪੰਚਾ ਸਕਦੇ ਕਿਉਂਕਿ ਆਪਣੇ ਕੋਲ ਕੋਈ ਕੈਸਤਿਕਾ ਪ੍ਰਬੰਧ ਨਹੀਂ ਹੁੰਦਾ ਜਿਹੜੇ ਸੰਸਥਾ ਹੁੰਦੀ ਜਿਹਨਾਂ ਕਾਰਸੇਵਾਲ ਬਾਬੇ ਹੋਗੇ ਜਾਂ ਕੋਈ ਹੋਰ ਸੰਸਥਾ ਹੈਗੀ ਆ ਉਹਨਾਂ ਦੇ ਰਾਈ ਦੀ ਕੈਸਤਿਕਾ ਲੈ ਕੇ ਆ ਦਾ ਸਮਾਨ ਘਰ ਘਰ ਤੱਕ ਪੰਚਾਓ ਕਿਤੇ ਢੇਰੀ ਲਾ ਕੇ ਨਾ ਜਾਓ ਤੁਸੀਂ ਕਿਉਂਕਿ ਤੁਸੀਂ ਰਾਸ਼ਨ ਇਕੱਠਾ ਕੀਤਾ ਇਸ ਤੋਂ ਚੰਗਾ ਹੈ ਕਿਸੇ ਗੁਰੂ ਘਰ ਜਾਂ ਇਥੇ ਕਿਸੇ ਸੰਸਥਾ ਨੂੰ ਦੇ ਦਿਓ ਆਪ ਦਾ ਜਾਵੜੂ ਪਰ ਇਹਨਾਂ ਦੇ ਰਾਈ ਨਾ ਪੰਚਾਓ ਇਹ ਤਾਂ ਉਥੇ ਡਾਂਗਾ ਲੈ ਕੇ ਬੈਠੇ ਆ ਤੰਬੂ ਲਾਏ ਹੋਏ ਇਹਨਾਂ ਦੇ ਵੀ ਇੱਥੇ ਢੇਰੀ ਕਰ ਦਿਓ ਸਾਰਾ ਰਾਸ਼ਨ ਸਾਡੇ ਨਾਲ ਹੋਈ ਸਾਡੀ ਸਾਰੀ ਸੰਗਤ ਦੇ ਦੇਖੋ ਕਿੰਨੇ ਜਿਹੇ ਨਿਰਾਸ਼ ਹੋ ਗਏ ਸਾਨੂੰ ਉਹ ਨਹੀਂ ਹੁੰ मिळाला ਸਾਨੂੰ ਬੇਸਿਕ ਕੱਲੇ ਕੱਲੇ ਘਰ ਘਰ ਜਾ ਕੇ ਪੰਚਾਵਾਂਗੇ ਪਰ ਜਦ ਸਾਡੀ ਫਿਰ ਸੇਵਾ ਸਫਲ ਹੁੰਦੀ ਸਨ ਬਾਬਾ ਜੀ ਮੰਤਰੀ ਸਰਕਾਰ ਸੇਵਲ ਦਿੱਲੀ ਵਾਲੇ ਮਿਲੇ ਆ ਤੇ ਅਸੀਂ ਉਹਨਾਂ ਦੇ ਲਈ ਸਾਡਾ ਰਾਸ਼ਨ ਦੇ ਕੇ ਚੱਲੇ ਆ ਇੱਥੇ ਸਾਡੇ ਕੋਲੇ ਕੀ ਆ ਚਾਰਾ ਆ